ਆਰਮੀ, ਪੰਜਾਬ ਪੁਲਿਸ, ਬੀਐਸਐਫ, ਐਸਐਸ ਦੇ ਲੜਕੇ ਲੜਕੀਆਂ ਨੂੰ ਪਿੰਡ ਅਬੁਲ ਖੁਰਾਣਾ ਸਪੋਰਟਸ ਅਕੈਡਮੀ ਦੇ ਕੋਚ ਗੁਰਪ੍ਰੀਤ ਸਿੰਘ ਵੱਲੋਂ ਬੱਚਿਆਂ ਨੂੰ ਤਿਆਰੀ ਕਰਵਾਈ ਜਾਂਦੀ ਹੈ। ਇਹ ਤਿਆਰੀ ਉਹਨਾਂ ਦੇ ਟਰੈਲ ਨੂੰ ਲੈ ਕੇ ਕਰਵਾਈ ਜਾਂਦੀ ਹੈ, ਕਿਉਂਕਿ ਕਿਸੇ ਵੀ ਆਰਮੀ ਦੀ ਗੱਲ ਕਰੀਏ, ਪੰਜਾਬ ਪੁਲਿਸ, ਐਸਐਸ, ਚਾਹੇ ਬਾਰਡਰ ਸਿਕਿਉਰਿਟੀ ਫੋਰਸ ਦੀ ਗੱਲ ਕਰੀਏ, ਕਿ ਸਭ ਤੋਂ ਪਹਿਲਾਂ ਲੜਕੇ ਲੜਕੀਆਂ ਲਈ ਟਰੈਲ ਜਿਹੜਾ ਬਹੁਤ ਜ਼ਰੂਰੀ ਹੁੰਦਾ ਹੈ। ਇਸ ਦੀ ਜਿਹੜੀ ਕੋਚਿੰਗ ਹੈ, ਗੁਰਪ੍ਰੀਤ ਜੀ ਵੱਲੋਂ ਦਿੱਤੀ ਜਾਂਦੀ ਹੈ। ਮਲੋਟ ਸ਼ਹਿਰ ਦੇ ਨਾਲ ਲੱਗਦੇ ਲੜਕੇ ਲੜਕੀਆਂ ਜਿਨ੍ਹਾਂ ਨੇ ਇਹ ਕੋਚਿੰਗ ਲੈਣੀ ਹੋਵੇ, ਗੁਰਪ੍ਰੀਤ ਜੀ ਨਾਲ ਸੰਪਰਕ ਕਰ ਸਕਦੇ ਹਨ। ਇਹਨਾਂ ਵੱਲੋਂ ਬੱਚਿਆਂ ਨੂੰ ਬਹੁਤ ਵਧੀਆ ਜਿਹੜੀ ਕੋਚਿੰਗ ਟਰੈਲ ਦੇ ਬਾਬਤ ਜਿਹੜੀ ਕਰਵਾਈ ਜਾਂਦੀ ਹੈ, ਕਿਉਂਕਿ ਮੁੱਖ ਟਰੈਲ ਹੁੰਦਾ, ਜੇ ਬੰਦਾ ਪਹਿਲਾਂ ਟਰੈਲ ਬੱਚਾ ਕਲੀਅਰ ਕਰਦਾ ਤੇ ਉਸ ਤੋਂ ਬਾਅਦ ਅੱਗੇ ਜਾਂਦਾ ਹੈ। ਤੇ ਇਸ ਦੀ ਤਿਆਰੀ ਜਿਹੜੀ ਪਿੰਡ ਅਬੁਲ ਖੁਰਾਣਾ ਵਿਖੇ ਅਬੁਲ ਖੁਰਾਣਾ ਸਪੋਰਟਸ ਅਕੈਡਮੀ ਦੇ ਵੱਲੋਂ ਕਰਵਾਈ ਜਾਂਦੀ ਹੈ ਤੇ ਬਹੁਤ ਹੀ ਤਰੀਕੇ ਨਾਲ ਜਿਹੜੇ ਬੱਚਿਆਂ ਨੂੰ ਤਿਆਰੀ ਕਰਵਾਈ ਵੀ ਆਪਣਾ ਟਰੈਲ ਹੈ ਜਿਹੜਾ ਆਸਾਨੀ ਦੇ ਨਾਲ ਉਹ ਕੱਢ ਸਕਣ। ਤੇ ਲੜਕੇ ਲੜਕੀਆਂ 'ਚ ਵੀ ਪੂਰਾ ਉਤਸ਼ਾਹ ਹੈਗਾ ਜਿਹੜੇ ਇੱਥੇ ਇਸ ਅਕੈਡਮੀ ਦੇ ਵਿੱਚ ਜਿਹੜੀ ਕੋਚਿੰਗ ਲੈ ਰਹੇ ਆ। ਕੋਚ ਸਾਹਿਬ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੂੰ ਕੋਚਿੰਗ ਦਿੰਦੇ ਆ, ਗਾਈਡ ਕਰਦੇ ਆ ਤੇ ਲੜਕੇ ਲੜਕੀਆਂ ਗੁਰਪ੍ਰੀਤ ਜੀ ਨਾਲ, ਅਬੁਲ ਖੁਰਾਣਾ ਅਕੈਡਮੀ ਜਿਹੜੀ ਸਪੋਰਟਸ ਅਕੈਡਮੀ ਆ, ਉਹਨਾਂ ਦੇ ਕੋਚ ਜਿਹੜੇ ਗੁਰਪ੍ਰੀਤ ਜੀ, ਉਹਨਾਂ ਨਾਲ ਸੰਪਰਕ ਕਰ ਸਕਦੇ ਆ। ਕਿਸੇ ਵੀ ਲੜਕੇ ਲੜਕੀ ਨੇ ਜੇ ਇਹ ਕੋਚਿੰਗ ਲੈਣੀ ਹੋਵੇ ਜੀ, ਟਰੈਲ ਜਿਨ੍ਹਾਂ ਨੇ ਆਰਮੀ ਦੀ ਗੱਲ ਕਰੀਏ, ਪੰਜਾਬ ਪੁਲਿਸ ਦੀ ਤੇ ਐਸਐਸ ਦੀਆਂ ਜਿਹੜੀਆਂ ਦੇ ਲਈ ਜਿਹੜੀ ਤਿਆਰੀ ਕਰਨੀ ਹੋਵੇ ਜਾਂ ਆਪਣੇ ਸਰੀਰ ਨੂੰ ਫਿੱਟ ਰੱਖਣ ਲਈ, ਉਹ ਵੀ ਲੜਕੇ ਲੜਕੀਆਂ ਇਹਨਾਂ ਨਾਲ ਸੰਪਰਕ ਕਰ ਸਕਦੇ। ਇਹਨਾਂ ਵੱਲੋਂ ਬੜੇ ਵਧੀਆ ਤਰੀਕੇ ਦੇ ਨਾਲ ਜਿਹੜੀ ਲੜਕੇ ਲੜਕੀਆਂ ਨੂੰ ਕੋਚਿੰਗ ਦਿੱਤੀ ਜਾਂਦੀ ਹੈ ਤੇ ਉਹਨਾਂ ਨਾਲ ਤੁਹਾਡੀ ਗੱਲਬਾਤ ਵੀ ਕਰਵਾਵਾਂਗੇ। ਜਿਹੜੇ ਬੱਚੇ ਉੱਥੋਂ ਕੋਚਿੰਗ ਲੈ ਰਹੇ, ਉਹਨਾਂ ਨਾਲ ਵੀ ਗੱਲ ਕਰਵਾਵਾਂਗੇ, ਜਿਹੜੇ ਉਹਨਾਂ ਦੇ ਕੋਚ ਆ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਵਾਵਾਂਗੇ। ਤੇ ਮੈਂ ਬੇਨਤੀ ਕਰਦਾ ਵੀ ਜਿਹੜੇ ਲੜਕੇ ਲੜਕੀਆਂ ਨੇ ਕੋਚਿੰਗ ਲੈਣੀ ਹੋਵੇ, ਅਬੁਲ ਖੁਰਾਣਾ ਸਪੋਰਟਸ ਅਕੈਡਮੀ ਦੇ ਕੋਚ ਜਿਹੜੇ ਗੁਰਪ੍ਰੀਤ ਜੀ, ਜਿਨ੍ਹਾਂ ਦਾ ਨੰਬਰ ਉੱਪਰ ਡਿਸਪਲੇ ਤੇ ਕੀਤਾ ਹੋਇਆ ਹੈ, ਉਹਨਾਂ ਨਾਲ ਸੰਪਰਕ ਕਰ ਸਕਦੇ ਆ। ਇੱਥੋਂ ਤੁਸੀਂ ਵਧੀਆ ਤਰੀਕੇ ਨਾਲ ਕੋਚਿੰਗ ਲੈ ਸਕਦੇ ਹੋ, ਕਿਉਂਕਿ ਟਰੈਲ ਸਭ ਤੋਂ ਜ਼ਰੂਰੀ ਹੈ, ਸਰੀਰ ਨੂੰ ਫਿੱਟ ਰੱਖਣਾ। ਟਰੈਲ ਦੇ ਵਿੱਚ ਜੋ ਵੀ ਕੁਝ ਆਉਂਦਾ ਹੈ, ਉਹਨਾਂ ਵੱਲੋਂ ਜਿਹੜਾ ਉਹਨਾਂ ਨੂੰ ਬੱਚਿਆਂ ਨੂੰ ਸਿਖਾਇਆ ਜਾਂਦਾ ਹੈ, ਕੋਚਿੰਗ ਦਿੱਤੀ ਜਾਂਦੀ ਹੈ ਤੇ ਕੋਚਿੰਗ ਲੈ ਕੇ ਬੱਚੇ ਆਪਣਾ ਟਰੈਲ ਹੈ ਜਿਹੜਾ ਆਸਾਨੀ ਨਾਲ ਕੱਢ ਸਕਦੇ ਨੇ। ਤੇ ਗੁਰਪ੍ਰੀਤ ਜੀ ਨਾਲ ਗੱਲਬਾਤ ਵੀ ਕਰਵਾਵਾਂਗੇ, ਬੱਚਿਆਂ ਨਾਲ ਵੀ ਗੱਲਬਾਤ ਕਰਵਾਵਾਂਗੇ। ਤੇ ਸਾਡੇ ਦਰਸ਼ਕਾਂ ਨੂੰ ਬੇਨਤੀ ਕਰਾਂਗੇ, ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਵੀ ਇਹ ਉਹਨਾਂ ਬੱਚਿਆਂ ਬੱਚੀਆਂ ਤੱਕ ਵੀ ਵੀਡੀਓ ਪਹੁੰਚ ਚੁੱਕੇ ਜਿਨ੍ਹਾਂ ਨੇ ਕੋਚਿੰਗ ਲੈਣੀ ਹੋਵੇ ਜਾਂ ਜਿਹੜੇ ਬੱਚੇ ਕੋਚਿੰਗ ਲੈ ਰਹੇ ਹੈ।
ਬੇਟਾ, ਕੀ ਤੁਹਾਡਾ ਨਾਂ ਤੇ ਕਿਹੜੀ ਅਕੈਡਮੀ ਵੱਲੋਂ ਜਿਹੜੀ ਤੁਹਾਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ?
ਸਰ, ਮੇਰਾ ਨਾਮ ਬੱਬੂ ਹੈ ਜੀ, ਪਿੰਡ ਅਬੁਲ ਖੁਰਾਣਾ। ਮੈਂ ਗੁਰਪ੍ਰੀਤ ਸਰ ਕੋਲੋਂ ਸਿਖਲਾਈ ਲੈ ਰਿਹਾ ਬੀਐਸਐਫ ਦੀ। ਇੱਥੇ ਆਰਮੀ ਦੇ ਵੀ ਆਉਂਦੇ ਆ ਬੱਚੇ ਤੇ ਪੰਜਾਬ ਪੁਲਿਸ ਦੀ ਵੀ ਤਿਆਰੀ ਕਰਦੇ ਆ। ਮੈਂ ਇੱਥੇ ਬੀਐਸਐਫ ਦੀ ਤਿਆਰੀ ਕਰ ਰਿਹਾ ਤੇ ਬਾਬਾ ਅਬੁਲ ਖੈਰ ਸਪੋਰਟਸ ਕਲੱਬ ਅਬੁਲ ਖੁਰਾਣਾ ਵਿਖੇ ਮੈਂ ਤਿਆਰੀ ਕਰ ਰਿਹਾ।
ਤੇ ਬੇਟਾ, ਜਦੋਂ ਤੁਸੀਂ ਟ੍ਰੇਨਿੰਗ ਕਰ ਰਹੇ ਹੋ, ਗੁਰਪ੍ਰੀਤ ਸਰ ਕਿੰਨਾ ਕੁ ਸਹਿਯੋਗ ਕਰਦੇ ਆ ਤੁਹਾਨੂੰ, ਕਿੰਨੀ ਕੁ ਜਿਹੜੀ ਜਾਣਕਾਰੀ ਦਿੰਦੇ ਆ ਇਸ ਟ੍ਰਾਇਲ ਬਾਬਤ?
ਹਾਂਜੀ ਸਰ, ਸਾਨੂੰ ਹਫਤੇ ਬਾਅਦ ਇੱਕ ਦਿਨ ਟਰਾਇਲ ਦਾ ਦਿੰਦੇ ਆ, 1600 ਮੀਟਰ ਟਾਈਮਿੰਗ ਮਤਲਬ ਕਿ ਪੂਰਾ ਸਹਿਯੋਗ ਦਿੰਦੇ ਆ ਤੇ ਐਕਟੀਵਿਟੀ ਪੂਰੀ ਮਤਲਬ ਕਿ ਹਾਰਡ ਵਰਕ ਕਰਵਾਉਂਦੇ ਹੈਗੇ ਆ ਤੇ ਵਧੀਆ ਬੱਚਿਆਂ ਨਾਲ ਪ੍ਰੇਰਿਤ ਕਰਦੇ ਹੈਗੇ ਆ।
ਬੇਟਾ, ਕੀ ਤੁਹਾਡਾ ਨਾਂ?
ਮੇਰਾ ਨਾਮ ਪੰਕਜ ਕੁਮਾਰ ਹੈ ਤੇ ਮੈਂ ਪਿੰਡ ਅਬੁਲ ਖੁਰਾਣਾ ਤੋਂ ਬਿਲੋਂਗ ਕਰਦਾ ਤੇ ਇਸ ਪਿੰਡ ਅਬੁਲ ਖੈਰ ਸਪੋਰਟਸ ਕਲੱਬ ਵਿੱਚ ਗੁਰਪ੍ਰੀਤ ਸਰ ਸਾਨੂੰ ਤਿਆਰੀ ਕਰਾਉਂਦੇ ਨੇ। ਪੰਜਾਬ ਪੁਲਿਸ ਦੀ ਤਿਆਰੀ ਕਰ ਰਿਹਾ ਮੈਂ ਤੇ ਬਹੁਤ ਹੀ ਵਧੀਆ ਸਹਿਯੋਗ ਦਿੰਦੇ ਨੇ, ਹਰ ਐਕਟੀਵਿਟੀ ਨੂੰ ਬੜੀ ਤਰੀਕੇ ਨਾਲ, ਢੰਗ ਨਾਲ ਕਰਵਾਉਂਦੇ ਨੇ ਤੇ ਹਫ਼ਤੇ ਬਾਅਦ ਸਾਡੀ ਟਾਈਮਿੰਗ ਇਹ ਲਗਾਉਂਦੇ ਨੇ, ਠੀਕ ਹੈ, ਤੇ ਅਸੀਂ ਆਪਦੇ ਆਪ 'ਚ ਬਹੁਤ ਹੀ ਅਪਡੇਟ ਵੀ ਮਤਲਬ ਸਾਨੂੰ ਕਰਦੇ।
ਹਾਂਜੀ ਬੇਟਾ, ਤੁਹਾਡਾ ਕੀ ਨਾਂ?
ਸਰ, ਮੇਰਾ ਨਾਮ ਪਵਿੱਤਰ ਸਿੰਘ ਹੈ। ਮੈਂ ਫਤਿਹਪੁਰ ਮੰਨੀਆਂ ਪਿੰਡ ਤੋਂ ਬਿਲੋਂਗ ਕਰਦਾ ਜੀ। ਅਸੀਂ ਗੁਰਪ੍ਰੀਤ ਸਰ ਕੋਲ ਤਿਆਰੀ ਲਾਉਣੇ ਆ ਅਬੁਲ ਖੁਰਾਣਾ ਪਿੰਡ ਵਿੱਚ ਤੇ ਸਰ ਬਹੁਤ ਵਧੀਆ ਤਿਆਰੀ ਕਰਾਉਂਦੇ ਨੇ ਜੀ ਤੇ ਮੈਂ 10 ਕਿਲੋਮੀਟਰ ਦੂਰ ਤੋਂ ਆ ਰਿਹਾ ਤਿਆਰੀ ਲਈ ਤੇ ਸਰ ਡੇਲੀ ਹਫਤੇ 'ਚ ਇੱਕ ਵਾਰ ਟਾਈਮਿੰਗ ਲਵਾਉਂਦੇ ਆ ਜੀ।
ਬੇਟਾ, ਜੇ ਗੱਲ ਕਰੀਏ, ਤੁਸੀਂ ਪੰਜਾਬ ਪੁਲਿਸ ਦੀ ਤਿਆਰੀ ਕਰਦੇ ਹੋ ਜਾਂ ਆਰਮੀ ਦੀ ਜਾਂ ਬੀਐਸਐਫ ਦੀ?
ਸਰ, ਮੈਂ ਆਰਮੀ ਦੀ ਤਿਆਰੀ ਕਰ ਰਿਹਾ। ਪਹਿਲਾਂ ਸਰ ਮੇਰਾ ਟਾਈਮ 6:30 ਆਉਂਦਾ ਸੀ, ਹੁਣ ਸਰ 5:45 ਤੱਕ ਪਹੁੰਚ ਚੁੱਕੇ ਜੀ।
ਧੰਨਵਾਦ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਸ਼ਿਵਾਨੀ, ਪਿੰਡ ਅਬੁਲ ਖੁਰਾਣਾ। ਮੇਰੇ ਕੋਚ ਗੁਰਪ੍ਰੀਤ ਸਿੰਘ ਤੇ ਜਿਨ੍ਹਾਂ ਕੋਲ ਮੈਂ ਪੰਜਾਬ ਪੁਲਿਸ ਦੀ ਤਿਆਰੀ ਕਰਦੀ ਹਾਂ ਤੇ ਜਿਨ੍ਹਾਂ ਨੇ ਕਿਸੇ ਹੋਰ ਨੇ ਮਤਲਬ ਤਿਆਰੀ ਕਰਨੀ ਹੋਵੇ ਆਰਮੀ ਦੀ ਜਾਂ ਵੈਸੇ ਫਿੱਟ ਹੋਣਾ ਹੋਵੇ ਤਾਂ ਸਾਡਾ ਅਬੁਲ ਖੁਰਾਣਾ ਸਪੋਰਟਸ ਅਕੈਡਮੀ ਜੁਆਇਨ ਕਰ ਸਕਦੇ ਆ। Thank you.
ਮੈਂ ਰਾਖੀ ਦੇਵੀ ਮੇਰਾ ਨਾਮ ਹੈ। ਮੈਂ ਮਲੋਟ ਦਾਨੇ ਵਾਲਾ ਪਿੰਡ ਤੋਂ ਇੱਥੇ ਅਬੁਲ ਖੁਰਾਣਾ ਗੁਰਪ੍ਰੀਤ ਸਰ ਕੋਲੇ ਪੰਜਾਬ ਪੁਲਿਸ ਦੀ ਤਿਆਰੀ ਕਰਨ ਲਈ ਆਉਂਦੀ ਹਾਂ। ਮੇਰਾ ਪੇਪਰ ਹੋ ਚੁੱਕਿਆ ਔਰ ਸਰ ਬਹੁਤ ਵਧੀਆ ਤਿਆਰੀ ਕਰਵਾਉਂਦੇ ਆ, ਸਾਨੂੰ ਮੋਟੀਵੇਟ ਵੀ ਕਰਦੇ ਆ ਔਰ ਗਰਾਊਂਡ ਤੇ ਵੀ ਬਹੁਤ ਵਧੀਆ ਸਾਨੂੰ ਤਿਆਰੀ ਕਰਵਾਉਂਦੇ ਆ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੰਦੀਪ ਕੌਰ ਹੈ। ਅਸੀਂ ਇੱਥੇ ਐਥਲੈਟਿਕ ਦੀ ਤਿਆਰੀ ਕਰਦੇ ਆ। ਅਗਰ ਕਿਸੇ ਨੇ ਫਿੱਟ ਹੋਣਾ ਹੋਵੇ ਜਾਂ ਐਥਲੈਟਿਕ ਦੀ ਜਾਂ ਕਿਸੇ ਨੇ ਵੀ ਗਰਾਊਂਡ ਦੀ ਕੋਚਿੰਗ ਵਗੈਰਾ ਲੈਣੀ ਹੋਵੇ ਤਾਂ ਉਹ ਇੱਥੇ ਅਬੁਲ ਖੁਰਾਣਾ ਸਪੋਰਟਸ ਕਲੱਬ ਹੈਗਾ, ਉਹਦੇ ਕੋਚ ਗੁਰਪ੍ਰੀਤ ਸਰ ਹੈਗੇ ਆ, ਤਾਂ ਕੋਈ ਵੀ ਆ ਸਕਦਾ ਹੈ। Thank you.
Jashanpreet Kaur ਹੈ। ਮੈਂ ਪਿੰਡ ਅਬੁਲ ਖੁਰਾਣਾ ਤੋਂ ਇੱਥੇ ਪੰਜਾਬ ਪੁਲਿਸ ਦੀ ਤਿਆਰੀ ਕਰਨ ਆਉਂਦੀ ਹਾਂ। ਇੱਥੇ ਮਤਲਬ ਬਹੁਤ ਵਧੀਆ ਤਿਆਰੀ ਕਰਾਈ ਜਾਂਦੀ ਹੈ, ਜਿਸ ਅਸੀਂ ਇੱਥੇ ਗੁਰਪ੍ਰੀਤ ਸਰ ਕੋਲ ਤਿਆਰੀ ਕਰਦੇ ਹਾਂ। ਜਿਸ ਨੇ ਵੀ ਇੱਥੇ ਤਿਆਰੀ ਕਰਨ ਆਉਣਾ ਹੋਵੇ ਪੰਜਾਬ ਪੁਲਿਸ ਦੀ, ਐਥਲੀਟ ਦੀ, ਜਿਮ ਵਗੈਰਾ ਦੀ, ਫਿੱਟ ਹੋਣ ਲਈ, ਉਹ ਇੱਥੇ ਆ ਸਕਦਾ ਹੈ। ਇੱਥੇ ਡਾਈਟ ਵਗੈਰਾ ਸਭ ਕੁਝ ਦੱਸਿਆ ਜਾਂਦਾ ਹੈ ਤੇ ਬਹੁਤ ਵਧੀਆ ਕਰਵਾਇਆ ਜਾਂਦਾ ਹੈ।
ਔਰ ਮੈਂ ਗੁਰਪ੍ਰੀਤ ਵੀਰੇ ਕੋਲੇ ਤਿਆਰੀ ਕਰਦੀ ਹਾਂ। ਈਵਨ ਜੇ ਕਿਸੇ ਨੇ ਪੰਜਾਬ ਪੁਲਿਸ ਜਾਂ ਆਰਮੀ ਔਰ ਜੇ ਕਿਸੇ ਨੇ ਵੀ ਕੋਚਿੰਗ ਲੈਣੀ ਹੋਵੇ, ਈਵਨ ਜੇ ਕਿਸੇ ਨੇ ਜਿਮ ਦੀ ਵੀ ਟ੍ਰੇਨਿੰਗ ਲੈਣੀ ਹੋਵੇ ਤਾਂ ਇਹਨਾਂ ਕੋਲੇ ਆ ਸਕਦੇ ਹਨ। ਤੇ ਇੱਥੇ ਹੋਰ ਵੀ ਤਰ੍ਹਾਂ ਦੀਆਂ ਪ੍ਰੋਵਾਈਡ ਕਰਵਾਈ ਜਾਂਦੀਆਂ, ਲਾਈਕ ਜਿਵੇਂ ਕਿ <clears throat> diet planning, ਤੇ ਇਹ ਮੋਟੀਵੇਟ ਵੀ ਬਹੁਤ ਵਧੀਆ ਕਰਦੇ ਆ। ਜੇ ਕਿਸੇ ਨੇ ਵੀ ਆਉਣਾ ਹੋਵੇ ਤਾਂ ਇਹਨਾਂ ਕੋਲੇ ਆ ਕੇ ਤਿਆਰੀ ਕਰ ਸਕਦੇ।
ਜੋ ਤੁਹਾਡੇ ਵੱਲੋਂ ਬੱਚਿਆਂ ਨੂੰ ਕੋਚਿੰਗ ਦਿੱਤੀ ਜਾਂਦੀ ਹੈ, ਕਿਹੜੀ ਕਿਹੜੀਆਂ ਵਿਭਾਗਾਂ ਦੇ ਵਿੱਚ ਜਾਣ ਵਾਲੇ ਬੱਚੇ ਹੁੰਦੇ ਜਿਨ੍ਹਾਂ ਨੂੰ ਕੋਚਿੰਗ ਦਿੱਤੀ ਜਾਂਦੀ ਹੈ, ਕੀ ਕਹਿਣਾ?
ਸਾਡੀ ਬਾਬਾ ਅਬੁਲ ਖੈਰ ਸਪੋਰਟਸ ਨਾਮ ਦੇ ਇੱਕ ਕਲੱਬ ਨਾਮ ਦੀ ਅਕੈਡਮੀ ਹੈਗੀ ਜੀ। ਇੱਥੇ ਪੰਜਾਬ ਪੁਲਿਸ, ਆਰਮੀ, ਟੀਏ ਜਾਂ ਐਸਐਸਸੀ ਜਾਂ ਕੋਈ ਵੀ ਐਥਲੀਟ ਦਾ ਕਿਸੇ ਨੂੰ ਵੀ ਤਿਆਰੀ ਕਰਨੀ ਹੋਵੇ ਜਾਂ ਕਿਸੇ ਨੂੰ ਫਿੱਟ ਹੋਣਾ ਹੋਵੇ, ਕਾਰਡੀਓ ਕਰਨਾ ਹੋਵੇ, ਉਹ ਸਾਰੀ ਇੱਥੇ ਕਰਵਾਈ ਜਾਂਦੀ ਹੈ ਜੀ।
ਗੁਰਪ੍ਰੀਤ ਜੀ, ਗੱਲ ਕਰੀਏ ਵੀ ਤੁਹਾਡੇ ਧਿਆਨ 'ਚ ਇਹ ਕਿਵੇਂ ਆਇਆ ਵੀ ਜਿਹੜਾ ਬੱਚਿਆਂ ਨੂੰ ਤਿਆਰ ਕੀਤਾ ਜਾਵੇ? ਜੇ ਆਰਮੀ ਦੀ ਗੱਲ ਕਰੀਏ, ਸਾਡੇ ਦੇਸ਼ ਦਾ ਭਵਿੱਖ ਹੁੰਦੇ ਹਨਾ, ਉੱਥੋਂ ਤੱਕ ਪਹੁੰਚਣ ਵਾਸਤੇ ਪਹਿਲੀ ਗੱਲ ਉਹਨਾਂ ਦੀ ਤਿਆਰੀ, ਸਰੀਰ ਦੀ ਫਿਟਨੈਸ ਹਨਾ, ਤੁਸੀਂ ਉਹ ਐਕਟੀਵਿਟੀਜ਼ ਕਰਵਾ ਰਹੇ ਹੋ, ਇਹ ਕਿਵੇਂ ਤੁਹਾਡੇ ਦਿਮਾਗ ਦੇ ਵਿੱਚ?
ਮੈਨੂੰ ਘੱਟੋ ਘੱਟ 15 ਸਾਲ ਹੋ ਗਏ ਗਰਾਊਂਡ ਆਉਂਦੇ ਨੂੰ। ਮੈਂ ਆਪ ਵੀ ਬਹੁਤ ਤਿਆਰੀ ਲਈ ਸੀ, ਪਰ ਚੱਲ ਕਿਸੇ ਤਕਨੀਕੀ ਕਰਕੇ ਮੈਂ ਭਰਤੀ ਨਹੀਂ ਹੋ ਸਕਿਆ ਗਾ। ਉਸ ਤੋਂ ਬਾਅਦ ਚੱਲ ਮੈਨੂੰ ਸਾਰਾ ਕੁਝ ਪਤਾ ਇਹਨਾਂ ਬਾਰੇ, ਗਰੀਬ ਘਰਾਂ ਘਰਾਂ ਦੇ ਜਵਾਕ ਸਾਰੇ ਮੁੰਡੇ ਕੁੜੀਆਂ ਜਿੰਨੇ ਵੀ ਆਉਂਦੇ ਆ, ਤਾਂ ਕਰਕੇ ਮੈਂ ਇਹਨਾਂ ਨੂੰ ਤਿਆਰੀ ਕਰਵਾਈ ਜਾਂਦਾ ਜੀ।
ਤੇ ਗੁਰਪ੍ਰੀਤ ਜੀ, ਜੇ ਹੋਰ ਵੀ ਕੋਈ ਬਾਹਰ ਦਾ ਤੁਹਾਨੂੰ ਦਰਸ਼ਕ ਦੇਖ ਰਿਹਾ ਹੋਵੇ, ਕੋਈ ਬੱਚਾ, ਲੜਕਾ ਲੜਕੀ ਜਿਹਨੇ ਕੋਈ ਤਿਆਰੀ ਕਰਨੀ ਹੋਵੇ, ਤੇ ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਹਾਂ, ਸਾਡੇ ਕੋਲ ਆ ਸਕਦਾ ਜੀ ਤਿਆਰੀ ਕਰਨ ਵਾਸਤੇ, ਪੂਰੀ ਗਰੰਟੀ ਨਾਲ ਤਿਆਰੀ ਕਰਵਾਈ ਜਾਊਗੀ, ਜੋ ਮਰਜ਼ੀ ਹੈ, ਚਾਹੇ ਆਰਮੀ ਵਾਲਾ, ਚਾਹੇ ਪੰਜਾਬ ਪੁਲਿਸ ਵਾਲਾ, ਚਾਹੇ ਕੋਈ ਹੋਰ ਫੀਲਡ ਦਾ ਬੰਦਾ, ਚਾਹੇ ਕੋਈ ਐਥਲੀਟ ਆ, ਮੁੰਡਾ ਕੁੜੀ ਕੋਈ ਵੀ ਹੈਗਾ, 1600 ਮੀਟਰ ਵਾਲਾ, 800 ਮੀਟਰ, 400 ਮੀਟਰ ਵਾਲਾ ਹੋਵੇ ਜੀ, ਪੂਰੀ ਗਰੰਟੀ ਨਾਲ ਤਿਆਰੀ ਕਰਵਾਈ ਜਾਂਦੀ ਹੈ ਜੀ।
ਤੇ ਗੁਰਪ੍ਰੀਤ ਜੀ, ਗੱਲ ਕਰੀਏ ਕਿਸੇ ਨੇ ਵੈਸੇ ਹੀ ਫਿੱਟ ਰਹਿਣ ਵਾਸਤੇ ਤੁਹਾਡੇ ਕੋਲੋਂ ਕੋਈ ਟ੍ਰੇਨਿੰਗ ਲੈਣੀ ਹੋਵੇ, ਉਹਦੇ
ਹਾਂਜੀ, ਉਹ ਵੀ ਬੰਦਾ ਆ ਸਕਦਾ, ਕਾਰਡੀਓ ਕਰਵਾ ਦਾਂਗੇ ਉਹਨੂੰ ਵੀ, ਗਰੰਟੀ ਨਾਲ ਫਿੱਟ ਕਰਾਂਗੇ ਜੀ ਪੂਰਾ।
ਧੰਨਵਾਦ ਜੀ।